ਮੱਸਿਆ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਮੋੜ ਪਿੰਡ ਭਿੰਡਰ ਤੇ ਲੰਗਰ ਲੱਗਾ ਸੀ, ਜਿੱਥੇ ਲੰਗਰ ਛਕਣ ਦੇ ਦੌਰਾਨ ਨਿਸ਼ਾਨਵੀਰ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਬਟਾਰੀ ਅਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹਰਪ੍ਰੀਤ ਸਿੰਘ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਤਕਰਾਰ ਹੋਣ ਤੇ ਹਰਪ੍ਰੀਤ ਸਿੰਘ ਵੱਲੋਂ ਕਿਰਪਾਨ ਨਾਲ ਨਿਸ਼ਾਨਵੀਰ ਸਿੰਘ ਨੂੰ ਸੱਟਾਂ ਮਾਰੀਆਂ ਤੇ ਮੌਕੇ ਤੋਂ ਫਰਾਰ ਹੋ ਗਿਆ। ਜਿਹੜਾ ਨਿਸ਼ਾਨਵੀਰ ਸਿੰਘ ਆ, ਉਹ ਸਿਵਲ ਹਸਪਤਾਲ ਬਾਬਾ ਬਕਾਲਾ ਵਿਖੇ ਜੇਰੇ ਇਲਾਜ ਆ, ਜਿਹਦੇ ਬਿਆਨ ਦੇ ਆਧਾਰ ਤੇ ਕੱਲ੍ਹ ਹੀ ਮੁਕੱਦਮਾ ਨੰਬਰ ਤਰਾਨਵੇਂ ਬਟਾ ਚੌਵੀ ਜੁਰਮ ਇੱਕ ਸੌ ਅਠਾਰਾਂ ਜੁਮਨ ਦੋ ਤਿੰਨ ਸੌ ਇਕਵੰਜਾ ਬੀ ਐਨ ਐਸ ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਆ, ਜਿਸ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੋਈ ਰੰਜਿਸ਼ ਹੀ ਇਹਨਾਂ ਦੀ ਪੁਰਾਣੀ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ ਜੀ, ਸਿਰਫ ਉਹ ਲੰਗਰ ਚਾਹ ਛਕਣ ਦੇ ਦੌਰਾਨ ਹੀ ਤਕਰਾਰ ਹੋਇਆ ਆਪਸ ਵਿੱਚ ਇਹਨਾਂ ਦਾ।
ਇਕੱਲਾ ਉਹੀ ਵਿਅਕਤੀ ਨੂੰ ਸੱਟਾਂ ਮਾਰੀਆਂ ਗਈਆਂ, ਹੋਰ ਵੀ ਕੋਈ ਵਿਅਕਤੀ ਹੈ ਨਾਲ?
ਨਹੀਂ, ਇਹ ਇੱਕ ਹੀ ਇੱਕ ਨੂੰ ਹੀ ਸੱਟਾਂ ਵੱਜੀਆਂ ਜੀ, ਇੱਕ ਹੀ ਬੰਦਾ ਮਾਰਨ ਵਾਲਾ ਤੇ ਇੱਕ ਦੇ ਵੱਜੀਆਂ ਜੀ।
ਸਰ, ਦੋਸ਼ੀ ਇਸ ਟਾਈਮ ਫਰਾਰ ਹੈਗਾ ਕਿ ਕਿੱਥੇ?
ਹਾਂਜੀ, ਫਰਾਰ ਹੈ ਜੀ।
ਭਾਲ ਚੱਲ ਜਾਰੀ ਹੈ?
ਹਾਂਜੀ, ਗ੍ਰਿਫਤਾਰੀ ਲਈ ਭਾਲ ਜਾਰੀ ਹੈ ਜੀ।
ਕੋਈ ਪਹਿਲਾਂ ਵੀ ਕੋਈ ਮੁਕੱਦਮੇ ਉਹਦੇ ਤੇ ਕੋਈ ਹੈਗੇ ਨੇ ਕਿ ਨਹੀਂ?
ਨਹੀਂ, ਪਹਿਲਾਂ ਕੋਈ ਮੁਕੱਦਮਾ ਨਹੀਂ ਹੈਗਾ ਦਰਜ।